ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹਲਾ ਪੰਜਵਾ। ਛੰਤ। ਇਕ ਓੰਕਾਰ ਸਤਿ ਗੁਰ ਪ੍ਰਸਾਦ। ਮੰਗਲ ਸਾਜ ਭਇਆ, ਪ੍ਰਭ ਆਪਣਾ ਗਾਇਆ ਰਾਮ। ਅਬਿਨਾਸੀ ਵਰ ਸੁਣਿਆ, ਮਨ ਉਪਜਿਆ ਚਾਇਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਤ ਸੰਗਤ ਜੀਓ, ਅੰਮ੍ਰਿਤ ਵੇਲੇ ਦੇ ਪਾਵਨ ਪਵਿੱਤਰ ਦੀਵਾਨਾਂ ਦੇ ਵਿੱਚ ਸੱਚਖੰਡ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦੇ ਵੱਲੋਂ ਸਮੁੱਚੇ ਸੰਸਾਰ ਦੇ ਲੋਕਾਂ ਦੇ ਭਲੇ ਦੇ ਵਾਸਤੇ ਗੁਰੂ ਸ਼ਬਦ ਰੂਪ ਦੇ ਵਿੱਚ ਜੋ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਬਖਸ਼ਿਸ਼ ਹੋਇਆ ਹੈ, ਇਹ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਰਾਗ ਬਿਲਾਵਲ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ। ਛੰਤ ਰੂਪ ਦੇ ਵਿੱਚ ਇਹ ਪਾਵਨ ਸ਼ਬਦ ਹੈ। ਸ਼ਬਦ ਦੀ ਆਰੰਭਤਾ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਉਸ ਅਕਾਲ ਪੁਰਖ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਦਾ ਮੰਗਲ ਕਰ ਰਹੇ ਹਨ। ਇੱਕ ਓੰਕਾਰ, ਉਹ ਪਰਮ ਪਿਤਾ ਪਰਮੇਸ਼ਵਰ ਇੱਕ ਹੈ, ਅਦੁੱਤੀ ਹੈ। ਅਦੁੱਤੀ ਅਰਥਾਤ ਉਹਦੇ ਵਰਗਾ ਨਾ ਤਾਂ ਕੋਈ ਸੀ, ਨਾ ਕੋਈ ਹੈ, ਨਾ ਕੋਈ ਹੋਵੇਗਾ। ਤੇ ਸਾਹਿਬ ਪਾਤਸ਼ਾਹ ਬਚਨ ਕਰਦੇ ਹਨ, ਓੰਕਾਰ ਅਰਥਾਤ ਉਹ ਪਾਰਬ੍ਰਹਮ ਪਰਮੇਸ਼ਵਰ ਪਰਮਾਤਮਾ ਸਭ ਦਾ ਪ੍ਰਕਾਸ਼ਕ ਹੈ। ਕੋਈ ਦੇਵੀ ਹੈ, ਕੋਈ ਦੇਵਤਾ ਹੈ, ਕੋਈ ਯੱਖ ਹੈ, ਕਿੰਨਰ ਹੈ, ਪਿਸਾਚ ਹੈ, ਭਾਵੇਂ ਕੋਈ ਵੀ ਹੈ, ਪਰਮੇਸ਼ਵਰ ਪਰਮਾਤਮਾ ਦਾ ਪ੍ਰਕਾਸ਼ ਸਾਰਿਆਂ ਦੇ ਅੰਦਰ ਹੈ। ਸਤਿਗੁਰੂ ਪ੍ਰਸਾਦ ਕਹੀਏ ਕਿ ਉਹ ਪਰਮੇਸ਼ਵਰ ਪਰਮਾਤਮਾ ਸਤਿਗੁਰੂ ਦੀ ਕਿਰਪਾ ਸਦਕਾ ਹੀ ਪ੍ਰਾਪਤ ਹੁੰਦਾ ਹੈ। ਮੰਗਲ ਸਾਜ ਭਇਆ, ਪ੍ਰਭ ਆਪਣਾ ਗਾਇਆ ਰਾਮ।
ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਹਨ, ਹੇ ਭਾਈ ਸੰਗਤ ਜੀ, ਜਦੋਂ ਅਸੀਂ ਆਪਣੇ ਪਰਮਾਤਮਾ ਦੇ ਜਸ ਨੂੰ ਗਾਇਨ ਕੀਤਾ ਤਦੋਂ ਖੁਸ਼ੀਆਂ ਦਾ ਸਾਜ਼ ਸਜਣਾ ਹੋਇਆਗਾ। ਪ੍ਰਭੂ ਦੀ ਪ੍ਰਾਪਤੀ ਵਾਲੇ ਵਿਵੇਕ, ਬੈਰਾਗ, ਸ਼ਰਵਣ ਮਨਨ ਆਦਿ ਮੰਗਲਾਂ ਦਾ ਸਾਜੋ ਸਮਾਨ ਪ੍ਰਾਪਤ ਹੋਇਆ। ਅਰਥਾਤ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਚਨ ਕਰਦੇ ਨੇ ਕਿ ਜਦੋਂ ਮਨੁੱਖ ਪਰਮੇਸ਼ਵਰ ਪਰਮਾਤਮਾ ਦਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ, ਈਸ਼ਵਰ ਚਿੰਤਨ ਕਰਦਾ ਹੈ, ਉਹਨੂੰ ਜੀਵਨ ਦੇ ਵਿੱਚ ਵਿਵੇਕ ਬੈਰਾਗ ਪ੍ਰਾਪਤ ਹੁੰਦਾ ਹੈਗਾ। ਵਿਵੇਕ ਬੈਰਾਗ ਦੀ ਪ੍ਰਾਪਤੀ ਪਰਮਾਤਮਾ ਦੇ ਨਾਮ ਨੂੰ ਸੁਣਨ ਅਤੇ ਜੋ ਸੁਣਿਆ ਉਹਨੂੰ ਮੰਨਣ ਕਰਕੇ ਹੁੰਦੀ ਹੈ। ਸੁਣ ਲਿਆ, ਮੰਨਿਆ ਨਹੀਂ ਹੈਗਾ, ਜੀਵਨ ਦੇ ਵਿੱਚ ਕੋਈ ਲਾਭ ਨਾ ਹੋਇਆਗਾ। ਹੁਣ ਪ੍ਰਸ਼ਾਦਾ ਥਾਲੀ ਦੇ ਵਿੱਚ ਤਾਂ ਪਾ ਲਿਆ, ਪਰ ਉਹਨੂੰ ਅਸੀਂ ਛਕਿਆ ਹੀ ਨਹੀਂ ਹੈਗਾ। ਤੇ ਸਾਧ ਸੰਗਤ ਜੀ, ਗੁਸਤਾਖੀ ਮਾਫ ਕਰਨਾ, ਪ੍ਰਸ਼ਾਦੇ ਦੀ ਖੁਸ਼ਬੂ ਦੇ ਨਾਲ ਢਿੱਡ ਕਦੇ ਨਹੀਂ ਭਰਦਾ ਹੁੰਦਾ। ਜੇ ਪਰਮਾਤਮਾ ਦਾ ਨਾਮ ਸੁਣਿਆ ਤੇ ਸੁਣ ਕੇ ਗੁਰੂ ਪਿਆਰੀ ਸਾਧ ਸੰਗਤ ਜੀ ਮੰਨਣ, ਅਰਥਾਤ ਜੀਵਨ ਦੇ ਵਿੱਚ ਉਹ ਮਰਿਆਦਾ ਦੇ ਅਨੁਸਾਰ ਚੱਲਣਾ ਪਏਗਾ। ਜਦੋਂ ਗੁਰੂ ਦੇ ਮੁਖ ਤੋਂ ਪਰਮੇਸ਼ਵਰ ਪਰਮਾਤਮਾ ਦੇ ਨਾਮ ਨੂੰ ਸੁਣਿਆ ਜਾਂਦਾ ਹੈ ਤਾਂ ਵਿਵੇਕ ਪ੍ਰਾਪਤ ਹੁੰਦਾ ਹੈ। ਦੇਖੋ, ਵਿਵੇਕ ਪਸ਼ੂਆਂ, ਡੰਗਰਾਂ, ਜਾਨਵਰਾਂ ਦੇ ਵਿੱਚ ਵੀ ਹੁੰਦਾ ਹੈਗਾ, ਦਿਮਾਗ ਤਾਂ ਹੁੰਦਾ ਹੈ। ਤੇ ਸੰਸਾਰ ਦੇ ਵਿੱਚ ਜਿਤਨੇ ਵੀ ਮਨੁੱਖਤਾ ਹੈ, ਵਿਵੇਕ ਇਹਨਾਂ ਵਿੱਚ ਵੀ ਹੈ। ਇੱਕ ਪਾਗਲ ਬੰਦੇ ਨੂੰ ਵੀ ਅਸੀਂ ਜਦੋਂ ਕਹਿ ਦਿੰਦੇ ਹਾਂ ਕਿ ਹੱਲ ਗਿਆ ਦਿਮਾਗ, ਉਹਦਾ ਵੀ ਸਾਧ ਸੰਗਤ ਜੀ ਕਿਸੇ ਹੱਦ ਤੱਕ ਵਿਵੇਕ ਦਿਮਾਗ ਕੰਮ ਕਰਦਾ ਹੈ, ਬਿਲਕੁਲ ਕਰਦਾ ਹੈਗਾ। ਪਰੰਤੂ ਅਸਲੀ ਵਿਵੇਕ ਕੀ ਹੈ? ਗੁਰੂ ਦੇ ਹੁਕਮ ਦੇ ਅਨੁਸਾਰ ਆਪਣੇ ਜੀਵਨ ਦੇ ਮਨੋਰਥ ਨੂੰ ਬੁੱਝਣਾ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੋ ਫਕੜੇ ਮੁੱਕਦੀ ਚੱਲੀ ਰਹਿਣ। ਕਿਸ ਵਾਸਤੇ ਆਇਆ, ਕਿਹਨੇ ਭੇਜਿਆ, ਕਿਉਂ ਭੇਜਿਆ? ਜਦੋਂ ਮਨੁੱਖ ਇਹ ਸੋਚਦਾ ਫਿਰ ਉਹਨੂੰ ਵੈਰਾਗ ਪ੍ਰਾਪਤ ਹੁੰਦਾ। ਵੈਰਾਗ ਦਾ ਮਤਲਬ ਸੰਸਾਰ ਦੀਆਂ ਚੀਜ਼ਾਂ ਦੇ ਪ੍ਰਤੀ, ਵਸਤੂਆਂ ਦੇ ਪ੍ਰਤੀ, ਸੰਬੰਧਾਂ ਦੇ ਪ੍ਰਤੀ, ਵਿਕਾਰਾਂ ਦੇ ਪ੍ਰਤੀ ਮਨ ਸਾਧ ਸੰਗਤ ਜੀ ਉਪਰਾਮ ਹੋ ਜਾਂਦਾ ਹੈ। ਘਰਾਂ ਦੇ ਵਿੱਚ ਰਹੇਗਾ ਪਰ ਮੋਹ ਨਹੀਂ ਵਿਆਪੇਗਾ। ਇਸਤਰੀ ਕੋਲ ਹੋਏਗੀ, ਕਾਮ ਦਾ ਗੁਲਾਮ ਨਹੀਂ ਹੋਏਗਾ। ਧਨ ਦੌਲਤ ਜਿੰਨਾ ਮਰਜ਼ੀ ਬੇਸ਼ੁਮਾਰ ਹੋਵੇਗਾ ਪਰ ਲੋਭੀ ਨਹੀਂ ਹੋਵੇਗਾ। ਜਦੋਂ ਇਸ ਤਰੀਕੇ ਦੀ ਅਵਸਥਾ ਬਣਦੀ ਹੈ ਫਿਰ ਜੀਵਨ ਦੇ ਵਿੱਚ ਮੰਗਲ ਸਾਜ ਪਿਆ, ਅਰਥਾਤ ਆਨੰਦ ਹੀ ਆਨੰਦ ਹੈ। ਅਵਿਨਾਸੀ ਵਰ ਪਾਇਆ, ਮਨ ਉਪਜਿਆ ਚਾਇਆ ਰਾਮ।
ਜਦੋਂ ਇਹ ਮਨੁੱਖ ਵੇਦ ਸ਼ਾਸਤਰ ਪੜ੍ਹਦਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ ਹੈ, ਗੁਰੂ ਦੇ ਵਾਕਾਂ ਦੁਆਰਾ ਇਹ ਸੁਣਦਾ ਹੈਗਾ ਕਿ ਉਹ ਪਰਮੇਸ਼ਵਰ ਪਰਮਾਤਮਾ ਅਵਿਨਾਸ਼ੀ ਅਰਥਾਤ ਨਾਸ ਤੋਂ ਰਹਿਤ ਹੈ ਤੇ ਇਸ ਮਨੁੱਖਾਂ ਜਨਮ ਦੇ ਵਿੱਚ ਹੀ ਪ੍ਰਾਪਤ ਹੁੰਦਾ ਹੈ। ਹੁਣ ਸਾਧ ਸੰਗਤ ਜੀ, ਪਰਮਾਤਮਾ ਨਾ ਜੰਮਦਾ ਨਾ ਮਰਦਾ, ਉਹਦਾ ਵਿਛੋੜਾ ਨਹੀਂ ਕਦੇ ਹੁੰਦਾ ਤੇ ਉਹਦੀ ਜਿਹੜੀ ਪ੍ਰਾਪਤੀ ਹੈਗੀ ਮਨੁੱਖਾ ਜਨਮ ਦੇ ਵਿੱਚ ਹੀ ਹੁੰਦੀ ਹੈ। ਤੇ ਮਨ ਦੇ ਵਿੱਚ ਬਹੁਤ ਉਤਸ਼ਾਹ ਪੈਦਾ ਹੋ ਜਾਂਦਾ ਗੁਰਮੁਖਾਂ ਦੇ ਕਿ ਸਾਨੂੰ ਹੁਣ ਮਨੁੱਖਾ ਜਨਮ ਮਿਲਿਆ, ਅਸੀਂ ਗੁਰੂ ਦੇ ਹੁਕਮ ਦੇ ਅਨੁਸਾਰ ਉਹ ਜੀਵਨ ਬਤੀਤ ਕਰਨਾ ਹੈ ਜਿਸ ਜੀਵਨ ਦੇ ਬਤੀਤ ਕੀਤਿਆਂ ਸਾਨੂੰ ਉਹ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਮਨ ਪ੍ਰੀਤ ਲਾਗੈ ਵੱਡੇ ਭਾਗੈ ਕਬ ਮਿਲੀਐ ਪੂਰਨ ਪਤੇ। ਜਿਨ੍ਹਾਂ ਦੇ ਬਹੁਤ ਵੱਡੇ ਭਾਗ ਹੁੰਦੇ ਹਨ, ਉਹਨਾਂ ਦੇ ਹਿਰਦੇ ਦੇ ਵਿੱਚ ਇਹ ਪ੍ਰੀਤ ਲੱਗਦੀ ਹੈ ਕਿ ਪਰਮੇਸ਼ਵਰ ਪਰਮਾਤਮਾ ਸਾਨੂੰ ਕਦੋਂ ਦਰਸ਼ਨ ਦੇਵੇਗਾ। ਧਨ, ਦੌਲਤ, ਪਰਿਵਾਰ, ਪ੍ਰਤਿਸ਼ਠਾ, ਸੁੰਦਰਤਾ, ਜੋ ਮਰਜ਼ੀ ਹੈ ਸੰਸਾਰ ਦੇ ਵਿੱਚ, ਅਗਰ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਦੀ ਇੱਛਾ ਜੀਵਨ ਦੇ ਵਿੱਚ ਨਹੀਂ ਹੈਗੀ ਤਾਂ ਉਹ ਵੱਡੇ ਭਾਗਾਂ ਵਾਲਾ ਨਹੀਂ ਹੈ। ਬੜੇ ਬੜੇ ਜੋ ਦੀਸੇ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ। ਭਾਈ ਵੱਡੇ ਭਾਗਾਂ ਵਾਲਾ ਕੌਣ ਹੈ? ਸੋ ਵੱਡਾ ਜਿਨ ਰਾਮ ਲਿਵ ਲਾਈ। ਮਨ ਪ੍ਰੀਤ ਲਾਗੈ ਵੱਡੇ ਭਾਗੈ, ਜਿਨ੍ਹਾਂ ਦੀ ਪਰਮੇਸ਼ਵਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਪ੍ਰੀਤ ਲਾਗੀ, ਉਹ ਬੜੇ ਵੱਡੇ ਭਾਗਾਂ ਵਾਲੇ ਹੈ। ਹਿਰਦੇ ਦੇ ਵਿੱਚ ਇੱਕੋ ਇੱਕ ਇੱਛਾ ਹੈ, ਕਿਉ ਛੂਟੂੰ ਕੈਸੇ ਮਿਲੂੰ ਭਵਜਲ ਨਿਧ ਭਾਰੀ, ਰਾਖ ਰਾਖ ਮੇਰੇ ਬੀਠਲਾ ਜਨ ਸਰਣ ਤੁਮਾਰੀ। ਸਹਜੇ ਸਮਾਈਐ ਗੋਬਿੰਦ ਪਾਈਐ, ਦੇਹੋ ਸਖੀਏ ਮੋਹਿ ਮਤੇ। ਹੁਣ ਸਖੀਏ ਦਾ ਮਤਲਬ ਕੀ ਹੈਗਾ ਕਿ ਹੇ ਗੁਰਮੁਖ ਪਿਆਰਿਓ, ਬੰਦਗੀ ਕਰਨ ਵਾਲੇ, ਨਾਮ ਜਪਣ ਵਾਲਿਓ, ਮੈਨੂੰ ਇਹ ਮਤ ਦਿਓ ਕਿ ਮੈਂ ਜੀਵਨ ਦੇ ਵਿੱਚ ਦੁੱਖਾਂ ਸੁੱਖਾਂ ਦੇ ਵਿੱਚ ਸਹਿਜ ਦੀ ਅਵਸਥਾ ਕਿਵੇਂ ਪ੍ਰਾਪਤ ਕਰਾਂ ਤੇ ਉਸ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਮੈਨੂੰ ਕਿਵੇਂ ਹੋ ਜਾਵੇ। ਦਿਨ ਰੈਣ ਠਾਢੀ ਕਰੋ ਸੇਵਾ, ਪ੍ਰਭ ਕਵਣ ਜੁਗਤੀ ਪਾਇਆ। ਦਿਨ ਕੀ ਰਾਤ ਕੀ ਮੈਂ ਇੱਕ ਲੱਤ ਦੇ ਭਾਰ ਮਹਾਪੁਰਸ਼ੋ ਤੁਹਾਡੀ ਸੇਵਾ ਕਰਾਂ, ਗੁਰਮੁਖੋ ਤੁਹਾਡੀ ਸੇਵਾ ਕਰਾਂ, ਸੰਗਤ ਜੀ ਮੈਂ ਤੁਹਾਡੀ ਸੇਵਾ ਕਰਾਂ, ਮੈਨੂੰ ਕਿਰਪਾ ਕਰਕੇ ਇਹ ਦੱਸੋ ਕਿ ਪ੍ਰਮਾਤਮਾ ਦੀ ਪ੍ਰਾਪਤੀ ਕਿਸ ਤਰੀਕੇ ਦੇ ਨਾਲ ਹੋਏ। ਬਿਨਵੰਤ ਨਾਨਕ ਕਰੋ ਕਿਰਪਾ, ਲਿਹੋ ਮੋਹਿ ਲੜ ਲਾਇਆ। ਸਤਿਗੁਰੂ ਜੀ ਬਚਨ ਕਰਦੇ ਕਿ ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰੋ ਕਿ ਹੇ ਪਰਮੇਸ਼ਵਰ ਪਰਮਾਤਮਾ ਜੀਓ, ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਦਿਆਂ ਬੇਅੰਤ ਦੁੱਖ ਸਹਿੰਦੇ ਹਾਂ, ਤੁਹਾਡੀ ਕਿਰਪਾ ਦੇ ਨਾਲ ਮਨੁੱਖ ਦਾ ਜੀਵਨ ਮਿਲਿਆ, ਕਿਰਪਾ ਕਰ ਦਿਓ, ਰਹਿਮਤ ਕਰ ਦਿਓ ਮੇਰੇ ਤੇ, ਮੈਨੂੰ ਆਪਣੇ ਲੜ ਲਾ ਲਵੋ। ਭਇਆ ਸਮਾਹੜਾ ਹਰ ਰਤਨ ਵਿਸਾਹਾ ਰਾਮ। ਹੇ ਸੰਗਤ ਜੀ, ਜਦੋਂ ਅਸੀਂ ਹਰੀ ਦਾ ਨਾਮ ਰੂਪੀ ਰਤਨ ਸਤਿਗੁਰਾਂ ਦੇ ਪਾਸੋਂ ਤਨ ਮਨ ਧਨ ਦੇ ਕੇ ਖਰੀਦਣਾ ਕੀਤਾ, ਸਮਾਹੜਾ ਕਹਿੰਦੇ ਸਾਡੇ ਅੰਦਰ ਆਨੰਦ ਪ੍ਰਾਪਤ ਹੋਇਆ। ਦੇਖੋ, ਗੁਰੂ ਨੂੰ ਤਨ ਮਨ ਧਨ ਸਭ ਅਰਪਣ ਕਰਨਾ ਪੈਣਾ ਹੈ। ਅਰਪਣ ਕਰਨ ਦਾ ਮਤਲਬ ਹੈ ਆਪਣੀ ਹਉਮੈ ਤਿਆਗਣੀ ਪੈਣੀ ਹੈ। ਜਦੋਂ ਹਉਮੈ ਤਿਆਗੀ, ਆਨੰਦ ਦੀ ਪ੍ਰਾਪਤੀ ਹੋ ਜਾਣੀ ਹੈ। ਖੋਜੀ ਖੋਜ ਲੱਧਾ ਹਰ ਸੰਤਨ ਪਾਹਾ ਰਾਮ। ਉਹ ਪਰਮੇਸ਼ਵਰ ਪਰਮਾਤਮਾ ਕਿੱਥੇ ਮਿਲੇਗਾ? ਸੰਤਾਂ ਦੀ ਸੰਗਤ ਵਿੱਚ, ਗੁਰਮੁਖਾਂ ਦੀ ਸੰਗਤ ਵਿੱਚ, ਗੁਰੂ ਦੀ ਸੰਗਤ ਵਿੱਚ। ਤੂੰ ਜਿੰਨਾ ਮਰਜ਼ੀ ਤੀਰਥਾਂ ਤੇ ਲੱਭੀ ਜਾ, ਧਾਰਮਿਕ ਗ੍ਰੰਥਾਂ 'ਚ ਲੱਭ ਲੈ, ਧਾਰਮਿਕ ਸਥਾਨਾਂ ਤੇ ਲੱਭ ਲੈ, ਨਹੀਂ ਮਿਲੇਗਾ ਪਰਮਾਤਮਾ। ਜਦੋਂ ਤੂੰ ਸਤ ਸੰਗਤ ਦੇ ਵਿੱਚ ਆਏਗਾ, ਗੁਰਮੁਖ ਪਿਆਰੇ ਸੰਤਾਂ ਪਿਆਰਿਆਂ ਦੀ ਸੰਗਤ ਵਿੱਚ ਆਏਗਾ, ਫਿਰ ਤੈਨੂੰ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਦਾ ਜਿਹੜਾ ਗਿਆਨ ਹੈ ਨਾ, ਉਹ ਪ੍ਰਾਪਤ ਹੋਏਗਾ। ਮਿਲੇ ਸੰਤ ਪਿਆਰੇ ਦਇਆ ਧਾਰੇ ਕਥੈ ਅਕਥ ਵਿਚਾਰੋ। ਕਹਿੰਦੇ ਆਪਣੀ ਕਿਰਪਾ, ਆਪਣੀ ਦਇਆ ਧਾਰ ਕੇ ਜਿਹੜੇ ਸੰਤ ਮਹਾਤਮਾ ਸ਼ਾਂਤ ਚਿੱਤ ਨੇ, ਜਿਹੜੇ ਹਮੇਸ਼ਾ ਹੀ ਬੰਦਗੀ ਕਰਦੇ ਨੇਗੇ, ਉਹ ਪ੍ਰਭੂ ਦੀ ਕਿਰਪਾ ਸਦਕਾ ਮੈਨੂੰ ਮਿਲੇ ਆ। ਉਹਨਾਂ ਦੀ ਸੰਗਤ ਮੈਂ ਜਦੋਂ ਕੀਤੀ ਤਾਂ ਫਿਰ ਉਹਨਾਂ ਨੇ ਪਰਮੇਸ਼ਵਰ ਪਰਮਾਤਮਾ ਦੇ ਗੁਣਾਂ ਨੂੰ ਸੁਣਾਉਣਾ ਕੀਤਾ, ਪਰਮਾਤਮਾ ਦੀ ਵਿਚਾਰ ਸੁਣਾਣੀ ਕੀਤੀ। ਉਹ ਅਕਥ ਦੀ ਜਿਹੜੀ ਕਥਾ ਹੈ ਉਹਨਾਂ ਨੇ ਬੜੇ ਪ੍ਰੇਮ ਦੇ ਨਾਲ ਸੁਣਾਈ। ਇੱਕ ਚਿੱਤ ਇੱਕ ਮਨ ਧਿਆਏ ਸੁਆਮੀ, ਲਾਏ ਪ੍ਰੀਤ ਪਿਆਰੋ। ਜਿਹੜੀਆਂ ਰੱਬੀ ਰੰਗ ਦੇ ਵਿੱਚ ਰੰਗੀਆਂ ਰੂਹਾਂ ਨੇ ਨਾ, ਉਹਨਾਂ ਨੇ ਸਾਨੂੰ ਇਹ ਸਮਝਾਇਆ ਕਿ ਪਰਮੇਸ਼ਵਰ ਪਰਮਾਤਮਾ ਨੂੰ ਇੱਕ ਮਨ ਇੱਕ ਚਿੱਤ ਇਕਾਗਰਤਾ ਦੇ ਨਾਲ ਜਪੋ, ਪ੍ਰੇਮ ਨਾਲ ਜਪੋ, ਸ਼ਰਧਾ ਦੇ ਨਾਲ ਜਪੋ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਪਰਮਾਤਮਾ ਨੂੰ ਜਪੋਗੇ, ਤੁਹਾਡੇ ਅੰਦਰ ਪਰਮੇਸ਼ਵਰ ਪਰਮਾਤਮਾ ਦਾ ਪ੍ਰੇਮ ਪੈਦਾ ਹੋ ਜਾਏਗਾ। ਕਰ ਜੋੜ ਪ੍ਰਭ ਪੈ ਕਰ ਬਿਨੰਤੀ, ਮਿਲੈ ਹਰ ਜਸ ਲਾਹਾ। ਮਨ ਕਰਕੇ, ਬੁੱਧ ਕਰਕੇ, ਚਿੱਤ ਕਰਕੇ ਉਸ ਪਰਮੇਸ਼ਵਰ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ, ਹੇ ਪਰਮੇਸ਼ਵਰ ਪਰਮਾਤਮਾ, ਮੈਂ ਤੇਰੀ ਬੰਦਗੀ ਕਰਾਂ, ਤੇਰਾ ਜਸ ਕਰਾਂ, ਇਹੀ ਜੀਵਨ ਦੇ ਵਿੱਚ ਵੱਡਾ ਲਾਭ ਹੈ। ਬਿਨਵੰਤ ਨਾਨਕ ਦਾਸ ਤੇਰਾ, ਮੇਰਾ ਪ੍ਰਭ ਅਗਮ ਅਥਾਹ। ਬੇਨਤੀ ਕਰਨੀ, ਹੇ ਪਰਮੇਸ਼ਵਰ ਪਰਮਾਤਮਾ, ਮੈਂ ਤੇਰਾ ਸੇਵਕ ਹਾਂ, ਤੂੰ ਮੇਰਾ ਮਾਲਕ ਹੈ, ਅਗੰਮ ਦਾ ਮਤਲਬ ਜੋ ਗਮਤਾ ਤੋਂ ਰਹਿਤ ਹੈ, ਅਥਾਹ ਜਿਹਦਾ ਥਾਹ ਨਹੀਂ ਪਾਇਆ ਜਾ ਸਕਦਾ, ਉਹ ਮੇਰਾ ਸੁਆਮੀ ਹੈ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ। ਸੰਗਤ ਜੀ, ਜਦੋਂ ਪੂਰਨ ਸੰਤ ਜਨ ਜਿਨ੍ਹਾਂ ਦੇ ਵਿੱਚ ਸ਼ੁਭ ਗੁਣ ਹੈ, ਨਾਮ ਜਪਣਾ, ਬੰਦਗੀ ਕਰਨੀ, ਈਸ਼ਵਰ ਚਿੰਤਨ ਕਰਨਾ, ਇਹ ਜੇ ਪੂਰਨ ਪੁਰਸ਼ਾਂ ਦਾ, ਸਤਿਗੁਰਾਂ ਦਾ ਮਿਲਾਪ ਹੋਇਆ, ਤਦੋਂ ਅਟਲ ਅਰਥਾਤ ਟਲਣ ਤੋਂ ਰਹਿਤ ਉਹ ਪਰਮੇਸ਼ਵਰ ਪਰਮਾਤਮਾ ਦਾ ਸਾਹਾ ਰੂਪੀ ਵਿਆਹ ਥਿਤ ਸਮੇਂ ਵਿਚਾਰਿਆ ਗਿਆ। ਸੁਖੈ ਸਮੂਹ ਭਇਆ ਗਿਆ ਵਿਜੋਗੋ ਰਾਮ। ਹੁਣ ਵਿਛੋੜਾ ਖਤਮ ਹੋ ਗਿਆ, ਆਨੰਦ ਹੀ ਆਨੰਦ ਹੈਗਾ। ਸੰਗਤ ਦੇ ਵਿੱਚ ਆ ਗਿਆ, ਸਤ ਸੰਗੀ ਬਣ ਕੇ ਸੰਸਾਰੀ ਭਾਗ ਤਿਆਗਤਾ, ਤਾਂ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਹੋ ਹੀ ਜਾਏਗੀ। ਗੁਸਤਾਖੀ ਮਾਫ ਕਰਨਾ, ਮੈਨੂੰ ਕਹਿਣ ਦੇਣਾ, ਉਮਰਾਂ ਲੰਘ ਜਾਂਦੀਆਂ ਬਹੁਤੇ ਲੋਕਾਂ ਦੀਆਂ, ਸਤ ਸੰਗਤ ਦੇ ਵਿੱਚ ਆਉਂਦੇ ਐ ਪਰ ਸਤ ਸੰਗੀ ਭਾਵ ਨਹੀਂ ਪ੍ਰਾਪਤ ਹੁੰਦਾ, ਸੰਸਾਰੀ ਭਾਵ ਹੀ ਰਹਿੰਦਾ ਹੈ। ਇਸ ਕਰਕੇ ਕਥਾ ਕੀਰਤਨ ਪਾਠ ਸੁਣਨ ਦੇ ਬਾਵਜੂਦ ਵੀ ਪਰਮੇਸ਼ਵਰ ਪਰਮਾਤਮਾ ਦਾ ਵਿਛੋੜਾ ਖਤਮ ਨਹੀਂ ਜੇ ਹੁੰਦਾ। ਮਿਲੇ ਸੰਤ ਪਿਆਰੇ ਪ੍ਰਭ ਧਿਆਏ, ਬਣੇ ਅਚਰਜ ਜਾਂਝੀਆਂ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਇਹ ਮਿਲ ਕੇ ਇਕੱਠੇ ਹੋ ਕੇ ਉਸ ਪਰਮੇਸ਼ਵਰ ਪਰਮਾਤਮਾ ਦਾ ਸਿਮਰਨ ਕਰਦੇ ਨੇਗੇ। ਇੰਜ ਨੇ ਜਿਵੇਂ ਇਹ ਸਾਨੂੰ ਪਰਮੇਸ਼ਵਰ ਪਰਮਾਤਮਾ ਦੇ ਨਾਲ ਮਿਲਾਣ ਦੇ ਲਈ ਬਰਾਤੀ ਜਾਂਝੀਆਂ ਦਾ ਕੰਮ ਕਰਦੇ ਨੇ। ਜਿਵੇਂ ਵਿਆਹਣ ਦੇ ਵਾਸਤੇ ਜਾਂਝੀ ਹੁੰਦੇ, ਨਾਲ ਜੰਜ ਜਾਂਦੀ ਹੈਗੀ, ਜੰਜ ਤੋਂ ਬਿਨਾਂ ਸਾਧ ਸੰਗਤ ਜੀ ਬਰਾਤ ਕਾਹਦੀ। ਇਹ ਜਿਹੜੇ ਸੰਤ ਮਹਾਤਮਾ ਗੁਰਮੁਖ ਪਿਆਰੇ ਹੁੰਦੇ ਐ, ਇਹ ਪਰਮੇਸ਼ਵਰ ਪਰਮਾਤਮਾ ਦੇ ਮਿਲਾਣ ਦੇ ਵਿੱਚ ਮਦਦਗਾਰ ਹੁੰਦੀ ਹੈ। ਮਿਲੇ ਇਕੱਤਰ ਹੋਏ ਸਹਿਜ ਢੋਏ, ਮਨਪ੍ਰੀਤ ਉਪਜੀ ਮਾਂਝੀਆਂ। ਜਦੋਂ ਗੁਰਮੁਖ ਪਿਆਰੇ ਇਕੱਠੇ ਹੁੰਦੇ ਆ, ਸਹਿਜ ਸੁਭਾਅ ਟੁਕਾ ਹੁੰਦਾ, ਅਰਥਾਤ ਆਪਣਾ ਆਪ ਮਿਟ ਜਾਂਦਾ, ਕੇਵਲ ਪਰਮੇਸ਼ਵਰ, ਕੇਵਲ ਬੰਦਗੀ ਤੇ ਪਰਮਾਤਮਾ ਦਾ ਜਿਹੜਾ ਮਿਲਾਪ ਹੁੰਦਾ ਗੁਰੂ ਪਿਆਰੀ ਸਾਧ ਸੰਗਤ ਜੀ ਅੰਤঃਕਰਨ ਦੇ ਵਿੱਚ, ਉਦੋਂ ਪਰਮੇਸ਼ਵਰ ਪਰਮਾਤਮਾ ਦੀ ਕਿਰਪਾ ਸਦਕਾ ਪ੍ਰੇਮ ਪੈਦਾ ਹੁੰਦਾ ਹੈਗਾ। ਮਿਲ ਜੋਤ ਜੋਤੀ ਓਤ ਪੋਤੀ, ਹਰ ਨਾਮ ਸਭ ਰਸ ਭੋਗੋ। ਜਦੋਂ ਬੰਦਗੀ ਕਰਦਿਆਂ, ਨਾਮ ਜਪਦਿਆਂ ਪਰਮੇਸ਼ਵਰ ਪਰਮਾਤਮਾ ਦੇ ਵਿੱਚ ਸੁਰਤ ਇੱਕ ਏਕਤਾ ਹੋ ਜਾਂਦੀ ਹੈ। ਜਗਿਆਸੂ ਰੂਪੀ ਇਸਤਰੀ ਪਰਮੇਸ਼ਵਰ ਪਰਮਾਤਮਾ ਦੇ ਨਾਮ ਜਪ ਕੇ ਸਾਰੇ ਰਸ ਭੋਗ ਲੈਂਦੀ ਹੈ, ਸਾਰੇ ਰਸਾਂ ਵਿੱਚੋਂ ਸ੍ਰੇਸ਼ਟ ਬ੍ਰਹਮਾਨੰਦ ਦਾ ਆਨੰਦ ਮਾਨਣਾ ਕਰ ਲੈਂਦੀ ਹੈ। ਬਿਨਵੰਤ ਨਾਨਕ ਸਭ ਸੰਤ ਮੇਲੀ, ਪ੍ਰਭ ਕਰਨ ਕਾਰਨ ਜੋਗੋ। ਇੱਕੋ ਹੀ ਬੇਨਤੀ, ਇੱਕੋ ਹੀ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀ ਹੈਗੀ ਕਿ ਹੇ ਪਰਮੇਸ਼ਵਰ ਪਰਮਾਤਮਾ, ਐਸੀ ਕਿਰਪਾ ਕਰਨਾ, ਐਸੇ ਗੁਰਮੁਖਾਂ ਨੂੰ ਮੇਲ ਜੋ ਤੇਰੇ ਨਾਲ ਮਿਲੇ ਹੋਣ, ਜਿਨ੍ਹਾਂ ਦੀ ਸੰਗਤ ਕਰਕੇ ਅਸੀਂ ਤੈਨੂੰ ਮਿਲ ਸਕੀਏ।
ਭਵਨ ਸੁਹਾਵੜਾ ਧਰਤ ਸੁਭਾਗੀ ਰਾਮ। ਭਾਈ, ਜਦੋਂ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਜਦੋਂ ਪਤੀ ਦੀ ਪ੍ਰਾਪਤੀ ਹੋ ਜਾਂਦੀ ਹੈ, ਫਿਰ ਘਰ ਕਿੰਨਾ ਸੋਹਣਾ ਲੱਗਦਾ ਗਾ, ਬਾਗੋ ਬਾਗ ਆਨੰਦ ਆਨੰਦ, ਵਿਹੜਾ ਸੋਹਣਾ ਹੈ। ਐਵੇਂ ਜਦੋਂ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਅੰਤঃਕਰਨ ਰੂਪੀ ਜਿਹੜਾ ਭਵਨ ਹੈ, ਵਿਹੜਾ, ਇਹ ਬੜਾ ਸ਼ੋਭਾਵਾਨ ਹੋ ਜਾਂਦਾ ਹੈਗਾ। ਤੇ ਮਹਾਰਾਜ ਬਚਨ ਕਰਦੇ ਆ, ਬੁੱਧ ਰੂਪੀ ਧਰਤ ਸ੍ਰੇਸ਼ਟ ਭਾਗਾਂ ਵਾਲੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਦੇ ਦਰਸ਼ਨ ਦੁਰਲੱਭ। ਪ੍ਰਭ ਘਰ ਆਇੜਾ ਗੁਰ ਚਰਣੀ ਲਾਗੀ ਰਾਮ। ਗੁਰੂ ਦੇ ਚਰਨਾਂ ਦੇ ਵਿੱਚ ਜਦੋਂ ਸੁਰਤ ਜੁੜ ਗਈ ਤਾਂ ਇਹ ਪਰਮੇਸ਼ਵਰ ਪਰਮਾਤਮਾ ਇਹਦੇ ਹਿਰਦੇ ਰੂਪੀ ਘਰ ਦੇ ਵਿੱਚ ਆਇਆ ਜਾਣੋ। ਗੁਰ ਚਰਨ ਲਾਗੀ ਸਹਿਜ ਜਾਗੀ ਸਗਲ ਇੱਛਾ ਪੁੰਨੀਆਂ। ਜਿਹੜਾ ਗੁਰੂ ਦੇ ਚਰਨਾਂ ਦੇ ਵਿੱਚ ਲੱਗ ਜਾਂਦਾ, ਚਰਨਾਂ ਦੇ ਵਿੱਚ ਮਤਲਬ ਗੁਰੂ ਨੂੰ ਫੋਲੋ ਕਰਨਾ, ਜੋ ਗੁਰੂ ਕਹਿ ਰਿਹਾ ਉਹਦੇ ਅਨੁਸਾਰ ਜੀਵਨ ਬਤੀਤ ਕਰਨਾ, ਹਿਰਦੇ ਵਿੱਚ ਸਹਿਜ ਦੀ ਅਵਸਥਾ ਆ ਜਾਂਦੀ ਹੈ। ਸਗਲ ਇੱਛਾ ਪੁੰਨੀਆਂ। ਜਦੋਂ ਗੁਰੂ ਦਾ ਹੁਕਮ ਕਮਾ ਲਿਆ ਤਾਂ ਸਭ ਇੱਛਾ ਪੂਰੀਆਂ ਹੋ ਜਾਂਦੀਆਂ। ਮੇਰੀ ਆਸ ਪੂਰੀ ਸੰਤ ਧੂਰੀ ਹਰ ਮਿਲੇ ਕੰਤ ਵਿਛੁੰਨਿਆ। ਜਦੋਂ ਗੁਰਮੁਖ ਪਿਆਰਿਆਂ ਦੀ ਸੰਗਤ ਸਦਕਾ ਉਹ ਪਰਮੇਸ਼ਵਰ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ ਤਾਂ ਸੰਗਤ ਜੀ ਮਹਾਰਾਜ ਕਹਿੰਦੇ ਐ ਫਿਰ ਇਹਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ। ਆਨੰਦ ਅਨਦਿਨ ਵਜੈ ਵਾਜੇ ਅਹੰ ਮਤ ਮਨ ਕੀ ਤਿਆਗੀ। ਫਿਰ ਹਰ ਸਮੇਂ ਉਸ ਪਰਮੇਸ਼ਵਰ ਪਰਮਾਤਮਾ ਦੇ ਨਾਮ ਦਾ ਆਨੰਦ ਹੀ ਆਨੰਦ ਹੈਗਾ। ਜਿਹੜੀ ਹੰਕਾਰ ਵਾਲੀ ਬੁੱਧ ਉਹ ਤਿਆਗੀ ਜਾਂਦੀ ਸੰਗਤ ਜੀ। ਅੰਤਿਮ ਪੰਕਤੀ ਵਿੱਚ ਮਹਾਰਾਜ ਬਚਨ ਕਰਦੇ, ਬਿਨਵੰਤ ਨਾਨਕ ਸਰਣ ਸੁਆਮੀ ਸੰਤ ਸੰਗ ਲਿਵ ਲਾਗੀ। ਇੱਕੋ ਹੀ ਅਰਦਾਸ ਹੈ, ਇੱਕੋ ਹੀ ਜੋਦੜੀ ਹੈ ਕਿ ਅਸੀਂ ਉਸ ਪਰਮੇਸ਼ਵਰ ਪਰਮਾਤਮਾ ਦੀ ਓਟ ਦੇ ਵਿੱਚ ਆ, ਗੁਰਮੁਖਾਂ ਦੀ ਸੰਤਾਂ ਦੀ ਸੰਗਤ ਦੇ ਵਿੱਚ ਜਾ ਕੇ ਬਹਿ ਕੇ ਉਹਨਾਂ ਦੇ ਅਨੁਭਵ ਦੇ ਬੋਲ ਸੁਣ ਕੇ ਸਾਡੀ ਵੀ ਸੁਰਤ ਉਸ ਪਰਮਾਤਮਾ ਦੇ ਨਾਲ ਲੱਗ ਗਈ ਹੈ। ਸੋ ਆਓ ਆਪਾਂ ਵੀ ਸਾਰੇ ਰਲ ਮਿਲ ਕੇ ਉਸ ਪਰਮੇਸ਼ਵਰ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰੀਏ ਕਿ ਸਭ ਤੋਂ ਪਹਿਲਾਂ ਸਾਨੂੰ ਸਤਿਗੁਰੂ ਦੀ ਸੰਗਤ ਬਖਸ਼ੋ, ਸੰਤਾਂ ਗੁਰਮੁਖਾਂ ਦੀ ਸੰਗਤ ਬਖਸ਼ੋ, ਜਿਹਦੇ ਵਿੱਚ ਜਾ ਕੇ ਅਸੀਂ ਤੁਹਾਡੇ ਨਾਲ ਜੁੜ ਸਕੀਏ। ਆਓ ਤਰਲਾ ਪਾਈਏ ਬੜੇ ਪਿਆਰ ਦੇ ਨਾਲ। ਸਤਿਨਾਮ ਵਾਹਿਗੁਰੂ ਸਾਹਿਬ ਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।